ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਹਾਂ ਲਗਨ ਸੇਠ। ਹਰ ਰੋਜ਼ ਦੀ ਤਰ੍ਹਾਂ ਇੱਕ ਨਵੀਂ ਚਰਚਾ ਲੈ ਕੇ ਮੈਂ ਹਾਜ਼ਰ ਹਾਂ ਤੇ ਮੇਰੇ ਨਾਲ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਅੱਜ ਦੀ ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਪੰਜਾਬ ਦੇ ਵਿੱਚ ਅਪਰਾਧਿਕ ਘਟਨਾਵਾਂ ਜ਼ੋਰ ਫੜ ਰਹੀਆਂ ਨੇ ਔਰ ਨੌਜਵਾਨਾਂ ਦੇ ਗੈਂਗਸਟਰਵਾਦ ਵੱਲ ਜਾਂ ਫਿਰ ਆਪਾਂ ਕਹੀਏ ਨਸ਼ਿਆਂ ਵੱਲ ਜਾਣ ਦਾ ਵੱਡਾ ਕਾਰਨ ਕੀ ਹੈ? ਕੀ ਮਾੜੀ ਬਿਰਤੀ ਵਾਲੇ ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਮੋੜਿਆ ਨਹੀਂ ਜਾ ਸਕਦਾ? ਕਿਉਂਕਿ ਹੈ ਤਾਂ ਆਪਣੇ ਨੇ, ਪੰਜਾਬੀ ਨੇ ਉਹ।
ਹਾਂ ਲਗਨ ਜੀ, ਦੇਖੋ, ਗੱਲ ਕਰੀਏ ਤਾਂ ਤੁਸੀਂ ਪੰਜਾਬ ਦੀ ਜਵਾਨੀ ਦੇ ਮੋੜੇ ਦੀ ਗੱਲ ਕਰੀਏ ਪਹਿਲਾਂ ਸਭ ਤੋਂ ਆਪਾਂ ਤਾਂ ਨੌਜਵਾਨਾਂ ਨੂੰ ਮੋੜਿਆ ਤਾਂ ਜਾ ਸਕਦਾ, ਪਰ ਸਰਕਾਰਾਂ ਮੋੜਨਾ ਹੀ ਨਹੀਂ ਚਾਹੁੰਦੀਆਂ, ਨਾ ਹੀ ਇਹ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਆ।
ਹੂੰ
ਔਰ ਜੇ ਦੇਖਿਆ ਜਾਵੇ ਤਾਂ ਪੁਰਾਤਨ 'ਚ ਵੀ ਚਲੇ ਜਾਈਏ ਜਾਂ ਮੌਜੂਦਾ ਦੌਰ 'ਚ ਵੀ ਚਲੇ ਜਾਈਏ, ਇਹ ਘਟਨਾਵਾਂ ਦਾ ਦੌਰ ਆ ਜਿਹੜਾ ਆਮ ਪੰਜਾਬ 'ਚ ਚੱਲਦਾ ਹੀ ਆ। ਜਿਹੜੀਆਂ ਕਤਲੋਗਾਰਤ, ਲੁੱਟ ਖੋਹ, ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਤਾਂ ਉਹ ਸਰਕਾਰਾਂ ਵੱਲੋਂ ਵੀ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਦੱਬ ਦਿੱਤੀਆਂ ਜਾਂਦੀਆਂ। ਜਿਹੜੀ ਤੁਸੀਂ ਗੱਲ ਕੀਤੀ ਕਿ ਗੈਂਗਸਟਰਵਾਦ ਵੱਲ ਜਾਣ ਦਾ ਜਾਂ ਨਸ਼ਿਆਂ ਵੱਲ ਜਾਣ ਦਾ ਕਾਰਨ ਕੀ ਹੈ, ਮੁੱਖ ਤੌਰ ਤੇ ਮੁੱਖ ਕਾਰਨ ਤਾਂ ਆਪਾਂ ਸਭ ਨੂੰ ਪਤਾ ਕਿ ਬੇਰੁਜ਼ਗਾਰੀ ਹੈ।
ਹੂੰ
ਪੜ੍ਹੀ ਲਿਖੀ ਜਿਹੜੀ ਜਵਾਨੀ ਹੈ ਉਹ ਵਿਹਲੀ ਫਿਰਦੀ ਹੈ।
ਬਿਲਕੁਲ।
ਮਾਸਟਰ ਡਿਗਰੀ ਲੈ ਕੇ ਜਿਹੜਾ ਬੰਦਾ ਵਿਹਲਾ ਔਰ ਸਰਕਾਰੀ ਦਫ਼ਤਰਾਂ ਦੇ ਕਹਿ ਲਓ, ਸਰਕਾਰਾਂ ਦੇ ਜਾਂ ਸਰਕਾਰਾਂ ਦੇ ਨੁਮਾਇੰਦਿਆਂ ਦੇ ਦਫ਼ਤਰਾਂ ਚੱਕਰ ਕੱਟ ਕੱਟ ਥੱਕ ਚੁੱਕਿਆ, ਤਾਂ ਉਹ ਕੁਦਰਤੀ ਆ ਵਿਹਲਾ ਮਨ ਜਿਵੇਂ ਕਹਿੰਦੇ ਆਪਾਂ, ਉਹ ਫਿਰ
ਹੂੰ
ਸ਼ੈਤਾਨ ਦਾ ਘਰ ਹੈ।
ਦਾ ਘਰ ਤੇ ਔਰ ਮਾੜੇ ਪਾਸੇ ਚੱਲ ਜਾਂਦਾ। ਔਰ ਉਹ ਉਹਨਾਂ ਚੋਂ ਗੁੱਸਾ ਵੀ ਆ, ਭਵਿੱਖ ਨੂੰ ਲੈ ਕੇ ਚਿੰਤਾ ਵੀ ਆ, ਔਰ ਇਹੀ ਚਿੰਤਾ ਜਿਹੜੀ ਆ ਨਸ਼ਿਆਂ ਵੱਲ ਲੈ ਜਾਂਦੀ ਆ।
ਹੂੰ
ਵੱਡਾ ਕਾਰਨ ਇਹੀ ਆ ਨਾ, ਜੇ ਤੁਸੀਂ ਫਰੋਲ ਕੇ ਦੇਖੋ ਤਾਂ ਬਹੁਤ ਸਾਰੇ ਜਿਹੜੇ ਨੌਜਵਾਨ ਨਸ਼ਿਆਂ 'ਚ ਗਏ ਹੋਏ ਨੇ ਜਾਂ ਗੈਂਗਸਟਰਵਾਦ 'ਚ ਗਏ ਹੋਏ ਨੇ, ਜਿਹੜੇ ਨਾਮੀ ਵੱਡੇ ਗੈਂਗਸਟਰ ਨੇ, ਤੁਸੀਂ ਉਹਨਾਂ ਦਾ ਉਹਨਾਂ ਬਾਰੇ ਉਹਨਾਂ ਦਾ ਫਰੋਲ ਕੇ ਦੇਖ ਲਓ ਉਹਨਾਂ ਦਾ ਜੀਵਨ ਜਾਂ ਉਹਨਾਂ ਦੀ ਜੀਵਨ ਦੀ ਘਟਨਾ। ਹੋਰ ਮੇਨ ਮੁੱਖ ਰੂਪ 'ਚ ਤਾਂ ਇਹੀ ਆ ਨਾ ਵੀ ਉਹ ਉਹਨਾਂ ਨੂੰ ਧਕੇਲਿਆ ਵੀ ਗਿਆ। ਜਿਹੜੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਅੱਜ ਮੌਜੂਦਾ ਸਰਕਾਰ ਤੇ ਹੱਥ ਉਂਗਲ ਚੁੱਕਦੀਆਂ ਨੇ, ਜੇ ਉਹਨਾਂ ਦੇ ਤੁਸੀਂ ਰੋਲ 'ਚ ਨੂੰ ਫਰੋਲ ਲਓਗੇ, ਉਹਨਾਂ ਦਾ ਕੀ ਰੋਲ ਰਿਹਾ ਪੰਜਾਬ ਦੀ ਜਵਾਨੀ ਲਈ? ਔਰ ਤੁਸੀਂ ਲੱਖਾ ਸਿਧਾਣਾ ਵਰਗੇ ਜਿਹੜੇ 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 ਕਹਿ ਲਓ ਗੈਂਗਸਟਰਵਾਦ ਤੋਂ ਵਾਪਸ ਆ ਕੇ ਚਲੋ ਨੌਜਵਾਨਾਂ ਨੂੰ ਇੱਕ ਚੰਗੀ ਸੇਧ ਦੇਣ ਲਈ ਜਾਂ ਪੰਜਾਬ ਦੇ ਮੁੱਦਿਆਂ ਤੇ ਜਾਂ ਪੰਜਾਬੀ ਲਈ ਉਹ ਲੜ ਰਹੇ ਆ, ਤੁਸੀਂ ਉਹਨਾਂ ਦੀ ਇੰਟਰਵਿਊ ਸੁਣਿਆ, ਉਹ ਅਕਸਰ ਜਦੋਂ ਉਹਨਾਂ ਨੂੰ ਗੈਂਗਸਟਰਵਾਦ ਦਾ ਸਵਾਲ ਕਰੀਦਾ, ਮੈਂ ਵੀ ਇੱਕ ਵਾਰੀ ਇੰਟਰਵਿਊ ਕੀਤੀ ਸੀ ਉਹਨਾਂ ਨੂੰ ਕੀਤਾ, ਤਾਂ ਉਹਨੇ ਇਹੀ ਜ਼ਿਕਰ ਕੀਤਾ ਕਿ ਸਾਨੂੰ ਧੱਕਿਆ ਗਿਆ ਇਸ ਪਾਸੇ। ਔਰ ਇੱਥੋਂ ਤੱਕ ਕਿ ਉਹ ਪੰਜਾਬ ਦੇ ਇੱਕ ਸਾਬਕਾ ਮੰਤਰੀ, ਚਲੋ ਮੈਂ ਵੀ ਨਾਂ ਹੀ ਲੈ ਦਿੰਦਾ, ਸਿਕੰਦਰ ਸਿੰਘ ਮਲੂਕਾ ਦਾ ਉਹ ਨਾਮ ਲੈਂਦਾ ਵੀ ਸਾਨੂੰ ਉਹਨਾਂ ਨੇ ਇਸ ਪਾਸੇ। ਔਰ ਇਹ ਵੀ ਗੱਲ ਹੈ, ਤੁਸੀਂ ਕਿਸੇ ਵੀ ਇਲੈਕਸ਼ਨ 'ਚ, ਕਿਸੇ ਚੋਣ 'ਚ ਦੇਖ ਲਓ, ਨਸ਼ੇ ਜਿਹੜੇ ਨੇ ਸ਼ਰੇਆਮ ਵੰਡੇ ਜਾਂਦੇ ਨੇ। ਇੱਥੋਂ ਤੱਕ ਕਈ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਹੁਣ ਤਾਂ ਅੱਗੇ ਰਵਾਇਤੀ ਨਸ਼ੇ ਸੀ, ਫੀਮ ਜਾਂ ਡੋਡੇ, ਹੁਣ ਤਾਂ ਉਹ ਚਿੱਟਾ ਤੱਕ ਵੰਡਣ ਲੱਗ ਗਏ।
ਜੀ। ਹੂੰ।
ਫਿਰ ਉਹ ਇਹ ਕੋਈ ਚਿੰਤਾ ਥੋੜ੍ਹੀ ਆ ਉਹਨਾਂ ਨੂੰ ਪੰਜਾਬ ਦੀ ਜਵਾਨੀ ਦੀ। ਔਰ ਉਹਨਾਂ ਨੂੰ ਜਦੋਂ ਲੋੜ ਪੈਂਦੀ ਆ, ਉਹਨਾਂ ਤੋਂ ਜਾਅਲੀ ਵੋਟਾਂ ਵੀ ਭੁਗਤਾਉਂਦੇ ਆ, ਉਹਨਾਂ ਤੋਂ ਕੁੱਟਮਾਰ ਵੀ ਕਰਾਉਂਦੇ ਆ, ਸਮਾਜ ਨੂੰ ਦਬਾਉਂਦੇ ਵੀ ਆ, ਫਿਰ ਉਹਨਾਂ ਦੀ ਉਹਨਾਂ ਦੀ ਪੁਸ਼ਤ ਪਨਾਹੀ ਵੀ ਕਰਦੇ ਆ, ਉਹਨਾਂ ਨੂੰ ਸਰਕਾਰੀ ਦਰਬਾਰੇ ਉਹਨਾਂ ਨੂੰ ਛਡਾਉਂਦੇ ਆ, ਉਹਨਾਂ ਦੀ ਪੈਰਵਾਈ ਵੀ ਕਰਦੇ ਆ ਕੇਸਾਂ ਦੀ। ਫਿਰ ਇਸ ਉਮਰ 'ਚ ਜਦੋਂ ਚੜ੍ਹਦੀ ਉਮਰ ਹੁੰਦੀ ਹੈ, ਜਦੋਂ ਉਹਨੂੰ ਇੱਦਾਂ ਦੀ ਨੌਜਵਾਨਾਂ ਨੂੰ ਤਾਕਤ ਮਿਲ ਜਾਂਦੀ ਹੈ, ਤਾਂ ਫਿਰ ਉਹ ਗੈਂਗਸਟਰਵਾਦ ਵੱਲ ਚਲੇ ਜਾਂਦੇ ਆ।
ਹੂੰ।
ਔਰ ਉਹ ਉਹ ਇਹੀ ਕਾਰਨ ਹੈ ਕਿ ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਨਸ਼ਿਆਂ 'ਚ ਪੈ ਕੇ ਖਤਮ ਹੋ ਰਹੇ। ਪੰਜਾਬ ਦੀ ਜਵਾਨੀ ਦੀ ਜਾਂ ਪੰਜਾਬ ਦੇ ਵਾਤਾਵਰਨ ਦੀ ਜਾਂ ਪੰਜਾਬ ਦੇ ਮੁੱਦਿਆਂ ਦੀ ਕੋਈ ਪੋਲੀਟੀਕਲ ਪਾਰਟੀਆਂ ਨੂੰ ਬਹੁਤੀ ਚਿੰਤਾ ਨਹੀਂ ਹੈਗੀ। ਠੀਕ ਹੈ, ਉਨਾ ਕੁ ਮਤਲਬ ਦੌੜ ਲਾਉਂਦੀਆਂ ਨੇ ਕੋਈ ਵੀ ਸਿਆਸੀ ਬੰਦਾ, ਜਿੰਨੇ ਕੁ 'ਚ ਉਹਦਾ ਮਫਾਦ ਪੂਰਾ ਹੋ ਜਾਂਦਾ।
ਬਿਲਕੁਲ।
ਜਦੋਂ ਜਦੋਂ ਉਹਨੂੰ ਲੱਗਣ ਲੱਗ ਜਾਂਦਾ ਵੀ ਮੈਂ ਕਿਸੇ ਸੱਤਾ ਦੀ ਕੁਰਸੀ ਤੇ ਬੈਠ ਗਿਆ ਜਾਂ ਮੇਰੇ ਹੱਥ ਕੋਈ ਤਾਕਤ ਆ ਗਈ, ਤਾਂ ਉਹ ਨਿੱਜ ਲਈ ਕੰਮ ਕਰਦਾ, ਪਰਿਵਾਰ ਲਈ ਕੰਮ ਕਰਦਾ, ਨਾ ਕਿ ਪੰਜਾਬ ਲਈ ਕੰਮ ਕਰਦਾ, ਨਾ ਪੰਜਾਬ ਦੀ ਜਵਾਨੀ ਲਈ ਕੰਮ ਕਰਦਾ।
ਹੂੰ। ਹੂੰ। ਜੀ।
ਪੋਲੀਟੀਕਲ ਬਹੁਤੀਆਂ ਪਾਰਟੀਆਂ ਜਾਂ ਬਹੁਤੀ ਪਾਰਟੀਆਂ ਦੇ ਆਗੂਆਂ ਦੇ ਤਾਂ ਏਜੰਡੇ ਤੇ ਇਹੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਆਪਣੀ ਸੁਰਤ ਸੰਭਲੇ ਹੀ ਨਾ, ਉਹ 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 ਬੇਹੋਸ਼ ਮਦਹੋਸ਼ ਹੀ ਪਈ ਰਹੇ ਨਸ਼ਿਆਂ 'ਚ। ਜੇ ਉੱਠਣਗੇ, ਜਾਗਣਗੇ, ਆਪਣੇ ਅਧਿਕਾਰਾਂ ਪ੍ਰਤੀ ਜਾਗਰੂਕ ਹੋਣਗੇ, ਤਾਂ ਸਾਡੇ ਗੱਲ ਨੂੰ ਪੈਣਗੇ, ਸਾਨੂੰ ਸਵਾਲ ਪੁੱਛਣਗੇ।
ਹੂੰ। ਬਿਲਕੁਲ। ਹੂੰ।
ਪਿਛਲੇ ਕਿਸਾਨੀ ਸੰਘਰਸ਼ ਨੇ ਕਿੰਨਾ ਕਿੰਨਾ ਨੌਜਵਾਨਾਂ ਜਾਗਰੂਕਤੀ ਜਿਹੜੀ ਹੈਗੀ ਉਹ ਪੈਦਾ ਕੀਤੀ ਹੈ।
ਹੂੰ।
ਖੈਰ ਇਹ ਇਹ ਪੋਲੀਟੀਕਲ ਪਾਰਟੀਆਂ ਦੇ ਏਜੰਡੇ 'ਚ ਨਹੀਂ ਹੈਗਾ। ਜੇ ਉਹਨਾਂ ਦੇ ਏਜੰਡੇ 'ਚ ਹੋਵੇ ਜਾਂ ਸਰਕਾਰਾਂ ਦੇ ਏਜੰਡੇ 'ਚ ਹੋਵੇ, ਤਾਂ ਤੁਸੀਂ ਬੜਾ ਵਧੀਆ ਸਵਾਲ ਕੀਤਾ, ਨੌਜਵਾਨਾਂ ਨੂੰ ਮੋੜਿਆ ਜਾ ਸਕਦਾ। ਉਹਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ, ਉਹਨਾਂ ਦੀ ਜ਼ਿੰਦਗੀ, ਉਹਨਾਂ ਨੂੰ ਭਵਿੱਖ ਦਿਖੇ ਵੀ ਸਾਡਾ ਭਵਿੱਖ ਰੌਸ਼ਨ ਆ।
ਜੀ।
ਕਿਉਂ ਵਿਦੇਸ਼ਾਂ ਨੂੰ ਭੱਜਣ, ਕਿਉਂ ਵਿਦੇਸ਼ਾਂ ਜਾ ਕੇ ਲੱਖਾਂ ਰੁਪਈਆ ਉੱਥੇ ਲਾਉਂਦੇ ਆ ਮਾਪੇ?
ਹੂੰ।
ਮਾਪਿਆਂ ਦੇ ਮਨਾਂ 'ਚ ਇੱਕ ਡਰ ਹੀ ਆ ਨਾ ਵੀ ਸਾਡੀ ਇੱਥੇ, ਹਾਲਾਂਕਿ ਇੱਥੇ ਵੀ ਵਿਦੇਸ਼ਾਂ 'ਚ ਵੀ ਬਥੇਰਾ ਬੁਰਾ ਹਾਲ ਆ, ਇੱਥੇ ਵੀ ਨਸ਼ੇ ਬਥੇਰੇ ਨੇ, ਪਰ ਫਿਰ ਵੀ ਫਿਰ ਵੀ ਪੰਜਾਬ ਨਾਲੋਂ ਅਗਲਾ ਕਹਿੰਦਾ ਯਾਰ ਬਾਹਰ ਧੱਕ ਦਿਓ ਆਪਣੇ ਬੱਚਿਆਂ ਨੂੰ।
ਬਿਲਕੁਲ। ਬਿਲਕੁਲ।
ਹਾਲਾਤ ਇਹੀ।
ਹੂੰ।
ਕਾਰਨ ਇਹੀ ਹੈ।
ਜੇ ਦੇਖੀਏ ਤਾਂ ਕਸਬਾ ਸੈਣਾ ਦੇ ਨੌਜਵਾਨ ਸੁਖਵਿੰਦਰ ਕਲਕੱਤਾ ਦੇ ਕਤਲ ਜਿਹੜੇ ਨੇ, ਉਸ ਦੀ ਇਸ ਘਟਨਾ ਜਿਹੜੀ ਹੈ ਲੋਕ ਤੇ ਵਿਰੋਧੀ ਧਿਰ ਜਿਹੜੀ ਹੈ ਉਸ ਤੇ ਕਾਫੀ ਜ਼ਿਆਦਾ ਭੜਕੀ ਹੋਈ ਹੈ ਔਰ ਇਸ ਦੀ ਚੁਫੇਰੇ ਚਰਚਾ ਹੋ ਰਹੀ ਹੈ।
ਦੇਖੋ ਲਗਨ, ਇਹ ਘਟਨਾ ਨਹੀਂ ਹੈ, ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਨੇ। ਖੈਰ ਇਹ ਤਾਂ ਚਲੋ ਜਿਹੜੀ ਸਹਿਣਾ ਕਸਬੇ 'ਚ ਹੋਈ ਹੈ, ਉਹ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਕਹਿ ਲਓ ਜਾਂ ਸੱਤਾਧਾਰੀ ਧਿਰ ਦੇ ਵਿਧਾਇਕ ਦੇ ਖਿਲਾਫ, ਉਹ ਨੌਜਵਾਨ ਦੀ ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਹੈ, ਉਹਦਾ ਕਤਲ ਹੋਇਆ, ਉਹ ਬੋਲ ਰਿਹਾ ਸੀ, ਉਹਦਾ ਕਤਲ ਹੋਇਆ।
ਹੂੰ। ਹੂੰ।
ਔਰ ਉਹ ਉਸ ਕਰਕੇ ਜਿਹੜਾ ਇਸ ਹਾਲਾਂਕਿ ਕੀਤਾ ਉਹਦੇ ਕਿਸੇ ਸਾਥੀ ਨੇ ਹੀ ਹੈ, ਉਹ ਨਸ਼ਿਆਂ ਦਾ ਉਹ ਵੀ ਆਦੀ ਹੈ, ਤੁਸੀਂ ਪਹਿਲਾਂ ਨਸ਼ਿਆਂ ਦੀ ਗੱਲ ਕੀਤੀ ਹੈ ਜਿਹਨੇ ਕੀਤਾ, ਔਰ ਉਹ ਉਹ ਬੋਲ ਵੀ ਰਿਹਾ ਲਾਈਵ ਹੋ ਕੇ।
ਹੂੰ।
ਪਰ ਜਿਹੜੀ ਜਿਹੜਾ ਉਹ ਸਿਆਸੀ ਤੌਰ ਤੇ ਪਿੰਡ 'ਚੋਂ ਵਿਧਾਇਕ ਆਉਂਦਾ, ਵਿਧਾਇਕ ਨੂੰ ਕਹਿ ਰਿਹਾ ਜਾਂ ਉਹਦੇ ਵਾਅਦੇ ਯਾਦ ਕਰਾ ਰਿਹਾ, ਜਿਹੜੇ ਆਪਾਂ ਗੱਲ ਕਰਦੇ ਹਾਂ ਸਵਾਲ ਉਠਾ ਰਿਹਾ, ਉਹ ਉਹ ਕਾਰਨ ਜੁੜ ਰਿਹਾ। ਤਾਂ ਹੀ ਹੁਣ ਜਿਹੜੇ ਲੋਕ ਮੰਗ ਕਰ ਰਹੇ ਆ ਕਿ ਵਿਧਾਇਕ ਦਾ ਨਾਂ ਇਸ ਕਤਲ ਕੇਸ 'ਚ ਪਾਇਆ ਜਾਵੇ। ਔਰ ਚਰਨਜੀਤ ਸਿੰਘ ਚੰਨੀ ਜਿਹੜੇ ਹੈਗੇ ਨੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਵੀ ਕੱਲ੍ਹ ਇਹ ਮੰਗ ਕੀਤੀ ਹੈ ਕਿ ਪਰਿਵਾਰ ਇਹ ਮੰਗ ਕਰਦਾ
ਹੂੰ। ਜੀ।
ਹਨਾ। ਇਸ ਇਸ ਘਟਨਾ ਦੀ ਚੁਫੇਰੇ ਚਰਚਾ ਇਹੀ ਹੈ ਕਿ ਇੱਕ ਜਿਹੜਾ ਨੌਜਵਾਨ ਜਿਹੜਾ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨੂੰ ਸਵਾਲ ਕਰਦਾ ਹੈ, ਤਾਂ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਪਰਚਿਆਂ 'ਚ ਉਲਝਾ ਦਿੱਤਾ ਜਾਂਦਾ, ਝੂਠੇ ਪਰਚਿਆਂ 'ਚ, ਜਾਂ ਕਿਸੇ ਨੇ ਕਿਸੇ ਹੋਰ ਕੋਈ ਕੋਈ ਨਾ ਕੋਈ ਦੋਸ਼ ਲਾ ਕੇ ਉਹਨੂੰ ਅੰਦਰ ਧੱਕ ਦਿੱਤਾ ਜਾਂਦਾ, ਜਾਂ ਉਹ 'ਤੇ ਕੋਈ ਸੱਤਾਧਾਰੀ ਧਿਰ ਦੇ ਬਥੇਰੇ ਜਿਹੜੇ ਹੁੰਦੇ ਆ ਗੁੰਡਾ ਗਰੋਹ ਕਹਿ ਲਓ ਜਿਨ੍ਹਾਂ ਨੂੰ, ਹਨਾ, ਇੱਕ ਲੱਠਮਾਰ ਗਰੋਹ ਵੀ ਅਕਾਲੀ ਦਲ ਨੇ ਪੈਦਾ ਕੀਤਾ ਸੀਗਾ ਵੀ ਡਾਂਗ ਨਾਲ ਉਹ ਕਰਨ ਵਾਲਾ, ਇਹ ਇਹ ਫਿਰ ਉਹਨਾਂ ਨੂੰ ਵਰਤ ਲੈਂਦੇ ਆ।
ਹੂੰ। ਹੂੰ। ਹੂੰ।
ਫਿਰ ਉਹਦਾ ਕਾਰਨ ਇਹੀ ਹੈ ਬਈ ਇਹਦੀ ਇਹ ਜਿਹੜੀਆਂ ਘਟਨਾਵਾਂ ਨੇ, ਲੋਕ ਚਿੰਤਤ ਨੇ, ਆਮ ਲੋਕ ਚਿੰਤਤ ਨੇ। ਜਦੋਂ ਲੋਕ ਚਿੰਤਤ ਹੁੰਦੇ ਆ, ਉਹ ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਫਿਰ ਸਰਕਾਰ ਨੂੰ ਸਰਕਾਰ ਦਾ ਵਿਰੋਧ ਵੀ ਕਰਦੇ ਆ, ਕਿਉਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਸਰਕਾਰਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਇਹੀ ਹੈ ਨਾ ਵੀ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਹਨਾ।
ਹੂੰ। ਬਿਲਕੁਲ।
ਇਹ ਬਿਆਨਾਂ ਤੱਕ ਸੀਮਿਤ ਰਹਿ ਜਾਂਦਾ, ਅਮਲੀ ਤੌਰ ਤੇ ਲੋਕਾਂ ਦੀ ਨਾ ਹੀ ਸੁਰੱਖਿਆ ਹੋ ਰਹੀ ਹੈ, ਨਾ ਹੀ ਲੋਕਾਂ ਨੂੰ ਲੋਕਾਂ ਦੇ ਜਿਹੜੇ ਅਧਿਕਾਰ ਨੇ, ਲੋਕਾਂ ਦੇ ਜਿਹੜੇ ਰਾਈਟ ਨੇ, ਉਹ ਉਹ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੱਤੇ ਜਾ ਰਹੇ,
ਬਿਲਕੁਲ। ਹੂੰ। ਬਿਲਕੁਲ।
ਹਨਾ। ਸਰਕਾਰਾਂ ਜਿਹੜੀਆਂ ਨੇ ਉਹ ਜਦੋਂ ਸੱਤਾ ਦੀ ਕੁਰਸੀ ਤੇ ਬੈਠ ਜਾਂਦੀਆਂ ਤਾਂ ਲੋਕਾਂ ਨੂੰ ਜਿਹੜੇ ਹੱਕ ਮੰਗਦੇ ਨੇ ਜਾਂ ਆਪਣੇ ਹੱਕਾਂ ਲਈ ਲੜਦੇ ਨੇ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਾ ਕਿ ਉਹਨਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ। ਵਾਕਈ।
ਇਹੀ ਕਾਰਨ ਹੈ ਕਿ ਜਿਹੜੀ ਚੁਫੇਰੇ ਇਹੋ ਜਿਹੀਆਂ ਘਟਨਾਵਾਂ ਦੀ ਚਰਚਾ ਹੋ ਰਹੀ ਹੈ ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਪੰਜਾਬ 'ਚ ਥੋੜ੍ਹੇ ਸਮੇਂ 'ਚ ਹੀ ਕਹਿ ਲਓ, ਥੋੜ੍ਹੇ ਦਿਨਾਂ 'ਚ ਹੀ ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਵਾਪਰ ਗਈਆਂ ਨੇ, ਲੋਕ ਚਿੰਤਤ ਨੇ।
ਹੂੰ। ਹੂੰ। ਬਿਲਕੁਲ।
ਖੈਰ ਜੋਗਿੰਦਰ ਜੀ, ਆਪਾਂ ਅੱਗੇ ਗੱਲਬਾਤ ਕਰਦੇ ਹਾਂ ਵੀ ਇਸ ਸਮੇਂ ਪੰਜਾਬ ਦੇ ਸਿਆਸੀ ਮਾਹੌਲ ਕੀ ਕਹਿ ਰਿਹਾ, ਪੰਜਾਬ ਦੇ ਸਿਆਸੀ ਮਾਹੌਲ 'ਚ ਕੀ ਚਰਚਾ ਹੈ ਔਰ ਕੀ ਨਵੀਂ ਸਰਗਰਮੀਆਂ ਨੇ?
ਅ, ਲਗਨ ਜੀ, ਤੁਸੀਂ ਅ, ਗੱਲ ਕੀਤੀ ਹੈ, ਜੇ ਦੇਖੀਏ ਤਾਂ ਪੰਜਾਬ 'ਚ ਤਾਂ ਹੁਣ ਅ, ਜਿਹੜਾ ਮੇਨ ਤਾਂ ਅ, ਤਰਨਤਾਰਨ ਸਾਹਿਬ ਜਿਮਨੀ ਚੋਣ ਹੀ ਹੋਣ ਜਾ ਰਹੀ ਹੈ।
ਹੂੰ।
ਉਹਦੇ ਤੇ ਸਭ ਦੀਆਂ ਨਜ਼ਰਾਂ ਨੇ।
ਜੀ
ਉਸੇ ਹੀ ਚੋਣ ਨੂੰ ਲੈ ਕੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੀਆਂ ਸਾਰੀਆਂ ਦੀਆਂ ਸਰਗਰਮੀਆਂ ਨੇ। ਅਕਾਲੀ ਦਲ ਬਾਦਲ ਧੜੇ ਨੇ ਜਾਂ ਸੱਤਾਧਾਰੀ ਤੇ ਆਮ ਆਦਮੀ ਪਾਰਟੀ ਨੇ ਤਾਂ ਆਪਣੇ ਉਮੀਦਵਾਰ ਐਲਾਨ ਹੀ ਦਿੱਤੇ ਆ, ਔਰ ਜਿਹੜੀ ਨਵੀਂ ਨਵਾਂ ਅਕਾਲੀ ਦਲ ਹੈ, ਨਵੀਂ ਧਿਰ ਹੈ, ਕਾਂਗਰਸ ਪਾਰਟੀ ਹੈ, ਉਹਨਾਂ ਦੇ ਉਮੀਦਵਾਰ ਰਹਿੰਦੇ ਆ।
ਜੀ
ਔਰ ਨਵੀਂ ਧਿਰ ਵੱਲੋਂ ਵੀ ਜਿਹੜੀ ਆ ਯਤਨ ਕੀਤੇ ਜਾ ਰਹੇ ਆ ਕਿ ਬੀਬੀ ਖਾਲੜਾ ਭਾਵੇਂ ਜਵਾਬ ਦੇ ਗਏ ਸੀ, ਆਪਾਂ ਨੂੰ ਪਤਾ ਹੈ, ਪਰ ਇਹ ਵੀ ਪਤਾ ਲੱਗਿਆ ਕਿ ਉਹਨਾਂ ਨੂੰ ਮਨਾਉਣ ਲਈ ਵੀ ਮਨਪ੍ਰੀਤ ਸਿੰਘ ਇਆਲੀ ਦੀ ਡਿਊਟੀ ਲੱਗੀ ਹੈ।
ਹੂੰ
ਉਹ ਯਤਨ ਕਰ ਰਿਹਾ ਕਿ ਬੀਬੀ ਖਾਲੜਾ ਨੂੰ ਉਸ ਹਲਕੇ ਤੋਂ ਚੋਣ ਮੈਦਾਨ 'ਚ ਉਤਾਰਿਆ ਜਾਵੇ, ਜਾਂ ਜੇ ਆਪਾਂ ਗੱਲ ਕਰ ਲਈਏ ਤਾਂ ਨਵੇਂ ਅਕਾਲੀ ਦਲ ਵੱਲੋਂ ਤੇ ਉਹਦੇ ਨਾਲ ਦੂਜਾ ਦੂਸਰਾ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦਾ ਧੜਾ ਜਾਂ ਅਕਾਲੀ ਦਲ ਹੈ ਆਪਣਾ, ਉਹਨਾਂ ਵੱਲੋਂ ਸਾਂਝੇ ਤੌਰ ਤੇ ਜਿਹੜੇ ਹੈਗੇ ਸਨੀ ਨੌਜਵਾਨ ਜਿਨ੍ਹਾਂ ਨੇ ਜਿਨ੍ਹਾਂ ਦੀ ਪਟਿਆਲਾ ਜੇਲ੍ਹ 'ਚ ਹੁਣੇ ਘਟਨਾ ਹੋਈ ਹੈ, ਤੁਹਾਨੂੰ ਯਾਦ ਹੋਊ, ਔਰ ਜਿਹੜਾ ਸੂਬਾ ਸਿੰਘ ਨੂੰ ਉਹਨਾਂ ਨੇ ਜੇਲ੍ਹ ਜਿਹੜਾ ਕਤਲ ਹੋਇਆ ਉਸ ਮਾਮਲੇ 'ਚ ਹੈਗੇ ਨੇ ਪਟਿਆਲਾ ਜੇਲ੍ਹ 'ਚ, ਉਹਨਾਂ ਨੂੰ ਵੀ ਇਸ ਹਲਕੇ ਤੋਂ ਚੋਣ ਮੈਦਾਨ 'ਚ ਉਤਾਰਨ ਦੀ ਮਤਲਬ ਚਰਚਾ ਚੱਲ ਰਹੀ ਹੈ।
ਹੂੰ
ਮਤਲਬ ਇਹ ਗੱਲ ਕਲੀਅਰ ਹੈ ਵੀ ਦੋਵੇਂ ਦੋਵਾਂ 'ਚੋਂ ਇੱਕ ਨਾਂ ਹੀ ਸਾਹਮਣੇ ਆਊਗਾ, ਇਹ ਤਾਂ ਗੱਲ ਕਲੀਅਰ ਹੈ।
ਹੂੰ
ਔਰ ਜਦੋਂ ਇਹ ਉਮੀਦਵਾਰ ਐਲਾਨੇ ਜਾਣੇ ਆ, ਜਾਂ ਸਰਕਾਰ ਨੇ ਵੀ ਉੱਥੇ ਤੁਸੀਂ ਦੇਖ ਲਿਆ ਕਿ ਸਰਕਾਰ ਨੇ ਵੀ ਆਪਣਾ ਧਿਆਨ ਆਪਣਾ ਸਾਰਾ ਉੱਥੇ ਕੇਂਦਰਿਤ ਕੀਤਾ ਹੋਇਆ, ਔਰ ਉਸੇ ਹਲਕੇ 'ਚ ਹੀ ਗ੍ਰਾਂਟਾਂ ਵੰਡੀਆਂ ਜਾ ਰਹੀਆਂ, ਔਰ ਉਹ ਦੂਸਰੀਆਂ ਪਾਰਟੀਆਂ ਨੇ ਵੀ, ਕਿਉਂਕਿ ਵੱਡਾ ਕਹਿ ਲਓ ਸਿਆਸੀ ਇੱਕ ਵੱਡਾ ਮਹਾਯੁੱਧ ਹੀ ਹੋਣਾ, ਔਰ ਇਹਦਾ ਅਸਰ ਹੈ ਜਿਹੜਾ ਸਤਾਈ ਵਾਲੀ ਇਲੈਕਸ਼ਨ ਤੇ ਵੀ ਪੈਣਾ।
ਹੂੰ ਵਾਕਈ
ਇਹੀ ਮੇਨ ਸਰਗਰਮੀ ਆ ਸਭ ਤੋਂ ਵੱਡੀ।
ਹੂੰ ਬਿਲਕੁਲ ਹੂੰ
ਜੀ ਜੀ ਜੀ
ਜੀ ਜੋਗਿੰਦਰ ਜੀ, ਪੰਥਕ ਕੌਂਸਲ ਵੱਲੋਂ ਜਿਹੜਾ ਹੈ ਜ਼ਿਲ੍ਹਾਵਾਰ ਇਕੱਠ ਸ਼ੁਰੂ ਕੀਤੇ ਗਏ ਨੇ, ਇਹਨਾਂ ਸਰਗਰਮੀਆਂ ਨੂੰ ਆਉਣ ਵਾਲੇ ਦਿਨਾਂ 'ਚ ਰਾਜਨੀਤਿਕ ਜਿਹੜਾ ਮੋੜ ਦਿੱਤਾ ਜਾਵੇਗਾ?
ਆ ਦੇਖੋ, ਵੈਸੇ ਤਾਂ ਇਹ ਜਿਹੜੀ ਹੈਗੀ ਹੈ ਪੰਥਕ ਕੌਂਸਲ ਬਣੀ ਹੈ ਜਿਹੜੀ, ਉਹ ਰਾਜਨੀਤਿਕ ਪਾਰਟੀ ਜਾਂ ਅਕਾਲੀ ਦਲ ਦੀ ਜਿਹੜੀ ਖੇਤਰੀ ਪਾਰਟੀ ਜਾਂ ਨਵੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣਿਆ ਅਕਾਲੀ ਦਲ ਹੈ, ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜਾ ਅਕਾਲੀ ਦਲ ਗਠਿਤ ਹੋਇਆ, ਉਸ ਅਕਾਲੀ ਦਲ ਦੀ ਕਹਿ ਲਓ ਜਿਹੜੀਆਂ ਰਾਜਨੀਤਿਕ ਸਰਗਰਮੀਆਂ ਨੇ ਉਹ 'ਤੇ ਪਕੜ ਰੱਖਣ ਲਈ ਜਾਂ ਉਹ 'ਤੇ ਕੁੰਡਾ ਰੱਖਣ ਲਈ, ਜਾਂ ਜਿਹੜਾ ਧਾਰਮਿਕ ਮੀਰੀ ਪੀਰੀ ਦਾ ਫਲਸਫਾ ਬਈ ਰਾਜਨੀਤੀ ਤੇ ਧਰਮ ਦਾ ਕੁੰਡਾ ਰਵੇ, ਉਹਦੇ ਲਈ ਇਹ ਜਿਹੜੀ ਪੰਥਕ ਕੌਂਸਲ ਹੈ ਉਹਦਾ ਗਠਨ ਕੀਤਾ ਗਿਆ।
ਹੂੰ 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 ਹੂੰ
ਔਰ ਬੀਬੀ ਸਤਵੰਤ ਕੌਰ ਜਿਹੜੇ ਕਿ ਬਹੁਤ ਹੀ ਇਹ ਕਹਿ ਲਓ ਵੱਡਾ ਪੰਥਕ ਪਰਿਵਾਰ ਆ, ਸ਼ਹਾਦਤ ਵਾਲਾ ਪਰਿਵਾਰ ਹੈ, ਉਹਨਾਂ ਦੇ ਹੱਥ ਇਹਦੀ ਕਮਾਨ ਦਿੱਤੀ ਗਈ ਹੈ।
ਹੂੰ
ਔਰ ਉਹਨਾਂ ਵੱਲੋਂ ਪੰਜਾਬ 'ਚ ਜਿਹੜੀਆਂ ਧਾਰਮਿਕ ਸਰਗਰਮੀਆਂ, ਜਿਹੜਾ ਅਕਾਲੀ ਦਲ ਦਾ ਮੁੱਖ ਏਜੰਡਾ ਨਾ ਉਹ ਪੰਥਕ ਹੈ,
ਜੀ।
ਰਾਜਨੀਤਿਕ ਬਾਅਦ ਚ ਹੈ ਕਹਿ ਲਓ, ਪਹਿਲਾਂ ਪੰਥਕ ਹੈ, ਧਾਰਮਿਕ ਹੈ। ਪਰ ਉਹ ਸਰਗਰਮੀਆਂ ਜਿਹੜੀਆਂ ਉਹ ਸ਼ੁਰੂ ਕੀਤੀਆਂ ਗਈਆਂ, ਜਿਹੜੀ ਜਿਹੜੀ ਕਹਿ ਲਓ ਲੰਬੇ ਸਮੇਂ ਤੋਂ ਇੱਕ ਘਾਟ ਵੀ ਪਾਈ ਜਾ ਰਹੀ ਸੀ ਕਿ ਅਕਾਲੀ ਦਲ ਆਪਣੀਆਂ ਜਿਹੜੀਆਂ ਮੇਨ ਜੜ ਆ, ਜਿਹੜੀ ਪੰਥਕ ਏਜੰਡਾ ਜਾਂ ਪੰਥਕ ਜੜ ਆ ਜਾਂ ਪੰਥਕ ਦਿੱਖ ਹੈ, ਉਹ ਤੋਂ ਪਾਸੇ ਹਟ ਰਿਹਾ ਅਕਾਲੀ ਦਲ।
ਹੂੰ।
ਬਾਦਲ ਧੜੇ ਤੇ ਇਹੀ ਦੋਸ਼ ਲੱਗੇ ਆ ਨਾ।
ਹੂੰ।
ਔਰ ਉਹ ਉਹ ਜਿਹੜੀ ਰੰਗਤ ਹੈ ਅਕਾਲੀ ਦਲ ਦੀ ਜਾਂ ਜਿਹੜਾ ਪਿਛੋਕੜ ਹੈ ਅਕਾਲੀ ਦਲ ਦਾ, ਅਕਾਲੀ ਦਲ ਜੁੜਿਆ ਕਿੱਥੇ ਹੋਇਆ, ਉਹਨੂੰ ਬਹਾਲ ਕਰਨ ਲਈ ਜਾਂ ਉਹ ਰੰਗਤ ਚ ਲਿਆਉਣ ਲਈ, ਉਹ ਰੰਗ ਚ ਲਿਆਉਣ ਲਈ ਜਿਹੜੀ ਪੰਥਕ ਕੌਂਸਲ ਨੇ ਆਪਣੀਆਂ ਸਰਗਰਮੀਆਂ ਸ਼ੁਰੂ ਕੀਤੀਆਂ।
ਬਿਲਕੁਲ।
ਔਰ ਪੋਲੀਟੀਕਲ ਤੇ ਤਾਂ ਕੁਦਰਤੀ ਹੈ, ਪੋਲੀਟੀਕਲ ਖੇਤਰੀ ਪਾਰਟੀ ਦੇ ਉਭਾਰ ਲਈ ਹੋ ਰਿਹਾ ਨਾ ਸਭ ਕੁਝ, ਪੋਲੀਟੀਕਲ ਸਰਗਰਮੀਆਂ ਤਾਂ ਨਾਲ ਜੁੜਨਗੀਆਂ। ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਜਿਹੜੀ ਜਿਮਨੀ ਚੋਣ 'ਚ ਵੀ ਤੇ ਉਹਦੇ ਨਾਲ ਹੀ ਹੈਗਾ ਜਿਹੜਾ ਆਪਾਂ ਗੱਲ ਕੀਤੀ ਵੀ ਭਾਈ ਸੰਦੀਪ ਸਿੰਘ ਸਨੀ, ਉਹਨਾਂ ਨੂੰ ਵੀ ਬਣਾਇਆ ਜਾ ਸਕਦਾ ਹੈ ਉਮੀਦਵਾਰ, ਜਿਹੜੇ ਜਿਹੜੇ ਜੇਲ੍ਹ 'ਚ ਬੰਦ ਨੇ।
ਹੂੰ। ਜੀ।
ਔਰ ਇਹ ਇਹ ਸਾਰੀਆਂ ਜਿਹੜੀਆਂ ਸਰਗਰਮੀਆਂ ਨੇ ਰਾਜਨੀਤਿਕ ਉਹਦੇ ਨਾਲ ਹੀ ਜੁੜ ਕੇ ਹੀ ਹੋ ਰਹੀਆਂ ਨੇ। ਔਰ ਵੱਡੀ ਗੱਲ ਹੈ ਕਿ ਜਿਹੜਾ ਅਕਾਲੀ ਦਲ ਤੇ ਹੁਣ ਜਿਹੜੇ ਕੁੰਡਾ ਕਹਿ ਲਓ ਜਾਂ ਇੱਕ ਉਹ ਉਹਨੂੰ ਯਾਦ ਕਰਾਉਣ ਲਈ, ਇਹ ਅਸਲ ਲਗਨ ਇਹੀ ਹੈ ਨਾ, ਜਿਹੜੀ ਧਾਰਮਿਕ ਤੇ ਰਾਜਨੀਤਿਕ ਜਿਹੜਾ ਫਲਸਫਾ ਹੈ ਅਕਾਲੀ ਦਲ ਦਾ ਕਹਿ ਲਓ ਜਾਂ ਮੀਰੀ ਪੀਰੀ ਦਾ, ਉਹ 'ਚ ਇਹੀ ਹੈ ਕਿ ਜਦੋਂ ਬੰਦਾ ਸੱਤਾ 'ਚ ਬੈਠ ਜਾਂਦਾ, ਕਿਉਂਕਿ ਸੱਤਾ ਦੀ ਕੁਰਸੀ ਤੇ ਬੈਠ ਕੇ ਬੰਦਾ ਬਹੁਤ ਸਾਰੀਆਂ ਕੁਤਾਹੀਆਂ, ਗਲਤੀਆਂ, ਧੱਕੇਸ਼ਾਹੀਆਂ ਕਰਦਾ।
ਹੂੰ। ਹੂੰ। ਹੂੰ।
ਜੇ ਉਹਦੇ ਤੇ ਧਰਮ ਦਾ ਕੁੰਡਾ ਹੋਊਗਾ ਤਾਂ ਉਹਨੂੰ ਯਾਦ ਰਹੂਗਾ ਮੈਨੂੰ ਧਰਮ ਕੀ ਸਿਖਾਉਂਦਾ, ਧਰਮ ਤਾਂ ਮਨੁੱਖਤਾ ਦੀ ਭਲਾਈ ਸਿਖਾਉਂਦਾ ਨਾ, ਤੇ ਫਿਰ ਉਹਨੂੰ ਉਹ ਉਹ ਯਾਦ ਰਵੇ।
ਹੂੰ। ਜੀ। ਹੂੰ।
ਇਹ ਯਾਦ ਰਖਾਉਣ ਲਈ ਕਹਿ ਲਓ ਇਹ ਕੁੰਡਾ ਧਰਮ ਦਾ ਕੁੰਡਾ, ਇਹ ਵੱਖਰਾ ਵਿਲੱਖਣ ਤੇ ਹੈਗਾ ਫਲਸਫਾ ਜਿਹੜਾ ਅਕਾਲੀ ਦਲ ਦਾ।
ਹੂੰ।
ਔਰ ਉਹ ਇਹ ਇਹ ਸਰਗਰਮੀਆਂ ਦਾ ਜਿਹੜਾ ਆਉਣ ਵਾਲੇ ਸਮੇਂ 'ਚ ਤਾਂ ਪੋਲੀਟੀਕਲ ਉਹ ਹੋਊਗਾ ਹੀ ਪੰਜਾਬ 'ਚ। ਜੀ ਜੀ।
ਹੂੰ।
ਹੂੰ ਜੋਗਿੰਦਰ ਜੀ, ਆਪਾਂ ਅਖੀਰ 'ਚ ਇੱਕ ਵਾਰ ਪੰਜਾਬ ਦੀ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਰਹੇ ਹਾਂ, ਤਾਂ ਭਗਵੰਤ ਮਾਨ ਸਾਹਿਬ ਕੁਝ ਕੀ ਨਵਾਂ ਲੈ ਕੇ ਆ ਰਹੇ ਨੇ?
ਆ ਦੇਖੋ, ਜੇ ਸਰਕਾਰ ਦੀ ਗੱਲ ਕਰੀਏ, ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਲਗਨ ਜੀ ਗੱਲ ਕਹੀ ਹੈ, ਹੁਣ ਆਮ ਆਦਮੀ ਪਾਰਟੀ ਦੀ ਤਾਂ ਸਰਕਾਰ ਨਹੀਂ ਕਹਿ ਸਕਦੇ। ਹੁਣ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਨੇ ਹੁਣ ਤਾਂ ਅਰਬਪਤੀ ਹੋ ਗਏ ਆ, ਹੁਣ ਤਾਂ ਕਹਿ ਲਓ ਖਾਸ ਆਦਮੀਆਂ ਦੀ ਸਰਕਾਰ ਬਣ ਗਈ ਹੈ। ਠੀਕ ਹੈ, ਚਲੋ ਨਾ ਆਮ ਆਦਮੀ ਪਾਰਟੀ ਦਾ ਹੈਗਾ, ਪਰ ਵੈਸੇ ਤਾਂ ਸਰਕਾਰ ਤਾਂ ਹੁਣ ਜਿਹੜੇ ਰਾਜ ਸਭਾ 'ਚ ਨੇ, ਅੱਜ ਮੈਂ ਚਰਨਜੀਤ ਭੁੱਲਰ ਦੀ ਸਟੋਰੀ ਪੜ੍ਹ ਰਿਹਾ ਜੀ, ਟ੍ਰਿਬਿਊਨ 'ਚ ਲੱਗੀ ਹੋਈ, ਪੰਜਾਬੀ ਟ੍ਰਿਬਿਊਨ 'ਚ, ਔਰ ਉਹ ਉਹਨਾਂ ਨੇ ਦੱਸਿਆ ਕਿ ਜਿਹੜੇ ਇਕੱਤੀ ਮੈਂਬਰ ਨੇ ਰਾਜ ਸਭਾ 'ਚ ਉਹ ਅਰਬਪਤੀ ਨੇ।
ਹੂੰ। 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 ਹੂੰ।
ਮਤਲਬ ਲੋਕ ਸਭਾ ਮੈਂਬਰ ਜਿਹੜੇ ਹੈਗੇ ਨੇ ਉਹ ਕਰੋੜਪਤੀ ਨੇ ਤੇ ਰਾਜ ਸਭਾ ਮੈਂਬਰ ਅਰਬਪਤੀ ਹੋ ਗਏ ਨੇ। ਔਰ ਉਹ 'ਚ ਵੱਡੀ ਗੱਲ ਤਾਂ ਤੁਸੀਂ ਦੇਖਿਆ ਹੀ ਹੈ ਕਿ ਪਹਿਲਾਂ ਆਪਣੇ ਲੁਧਿਆਣਾ ਵਾਲੇ ਜਿਹੜੇ ਸੰਜੀਵ ਜੀ, ਜਿਹੜੇ ਹੁਣ ਚਲੋ ਆਪਣੇ ਇੱਥੇ ਵਿਧਾਇਕ ਬਣ ਕੇ ਮੰਤਰੀ ਬਣੇ ਨੇ, ਤੇ ਹੁਣ ਆਪਣੇ ਗੁਪਤਾ ਜੀ ਜਿਹੜੇ ਜਿਹੜੇ ਨਵੇਂ ਰਾਜ ਸਭਾ 'ਚ ਜਿਨ੍ਹਾਂ ਨੂੰ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ, ਉਹ ਵੀ ਅਰਬਪਤੀ ਨੇ, ਟਰਾਈਡੈਂਟ ਵਾਲੇ ਉਹ ਵੀ ਅਰਬਪਤੀ ਨੇ।
ਹੂੰ। ਜੀ। ਟਰਾਈਡੈਂਟ
ਪਹਿਲਾਂ ਇਹ ਆਪਣੇ ਜਿਹੜੇ ਲੁਧਿਆਣਵੀ ਨੇ ਸੰਜੀਵ ਜੀ ਹੁਣੀ, ਉਹ ਵੀ ਅਰਬਪਤੀ ਨੇ, ਚਾਰ ਸੌ ਕਿੰਨੇ ਪੈਂਹਠ ਕਰੋੜ ਦੀ ਉਹਨਾਂ ਕੋਲ ਪ੍ਰਾਪਰਟੀ ਹੈ ਜਿਹੜੀ ਔਨ ਰਿਕਾਰਡ ਆ।
ਹੂੰ।
ਤੇ ਹੋਰ ਵੀ ਜਿਹੜੇ ਦੂਜੇ ਵੀ ਮੈਂਬਰ ਪਾਰਲੀਮੈਂਟ ਦੇਖ ਲਈਏ, ਕੋਈ ਆਮ ਆਦਮੀ ਤਾਂ ਮੈਂਬਰ ਪਾਰਲੀਮੈਂਟ ਗਿਆ ਨਹੀਂ ਗਾ ਕਹਿ ਲਓ, ਸਾਰੇ ਅਰਬਪਤੀ ਗਏ ਆ।
ਹੂੰ।
ਤੇ ਸਰਕਾਰ ਦੀਆਂ ਸਰਗਰਮੀਆਂ ਵੀ ਜੇ ਲਗਨ ਦੇਖੀਏ ਤਾਂ ਆਪਾਂ ਭਗਵੰਤ ਮਾਨ ਕਾਫੀ ਸਰਗਰਮ ਨਜ਼ਰ ਆ ਰਹੇ ਆ, ਔਰ ਉਹਨਾਂ ਵੱਲੋਂ ਪੰਜਾਬ ਦੇ ਹੋਰ ਵੀ ਵੱਖ-ਵੱਖ ਥਾਵਾਂ ਤੇ ਸਰਗਰਮੀਆਂ ਦੇ ਨਾਲ ਨਾਲ ਤਰਨਤਾਰਨ ਵੱਲ ਵੀ ਧਿਆਨ ਦਿੱਤਾ ਜਾ ਰਿਹਾ, ਤੇ ਖਾਸ ਕਰ ਹੜ੍ਹਾਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਵੱਲੋਂ ਕੇਂਦਰ ਨੂੰ ਵੀ ਕੋਸਿਆ ਜਾ ਰਿਹਾ, ਜਾਂ ਜਿਸ ਤਰ੍ਹਾਂ ਉਹਨਾਂ ਨੇ ਵਾਅਦਾ ਕੀਤਾ ਕਿ ਪੰਦਰਾਂ ਤਰੀਕ ਤੱਕ ਅਸੀਂ ਜਿਹੜਾ ਮੁਆਵਜ਼ਾ ਦੇਵਾਂਗੇ, ਉਹਦੇ ਲਈ ਵੀ ਕੰਮ ਕਰ ਰਹੇ ਆ ਉਹ।
ਜੀ।
ਇਹ ਇਹ ਸਰਗਰਮੀਆਂ ਕਿਉਂਕਿ ਬੜੀ ਵੱਡੀ ਇੱਕ ਸਰਕਾਰ ਨੇ ਇੱਕ ਜ਼ਿੰਮੇਵਾਰੀ ਵੀ ਆਪਦੇ ਸਿਰ ਤੇ ਲਈ ਹੈ ਵੀ ਅਸੀਂ ਹਰ ਹਾਲਤ ਪੰਦਰਾਂ ਤੱਕ ਮੁਆਵਜ਼ਾ ਦੇ ਦਿਆਂਗੇ।
ਹੂੰ।
ਪਰ ਇਹ ਸਰਕਾਰ ਖੈਰ ਇਹ ਵੱਡੀ ਗੱਲ ਵੀ ਹੈ, ਦੇਖੋ ਐਡੀ ਛੇਤੀ ਕਿਸੇ ਸਰਕਾਰ ਨੇ ਲੱਖ ਵਿਰੋਧੀ ਤਰ੍ਹਾਂ ਜ਼ੋਰ ਗੱਲਾਂ ਕਰੀ ਜਾਣ, ਕਿਸੇ ਵਿਰੋਧੀ ਧਿਰ ਦੀ ਸਰਕਾਰ ਨੇ ਜਦੋਂ ਸੱਤਾ 'ਚ ਰਹੀਆਂ, ਕਿਸੇ ਨੇ ਐਡੀ ਛੇਤੀ ਪੀੜਤ ਲੋਕਾਂ ਦੀ ਬਾਂਹ ਨਹੀਂ ਫੜੀ ਜਿੰਨੀ ਛੇਤੀ ਇਹ ਸਰਕਾਰ ਫੜਨ ਜਾ ਰਹੀ ਹੈ ਜਾਂ ਮੁੱਖ ਮੰਤਰੀ ਨੇ ਦਾਅਵਾ ਕੀਤਾ।
ਹੂੰ। ਜੀ।
ਤੇ ਉਹ ਦੇਖਦੇ ਆ ਕੀ ਹੁੰਦਾ, ਖੈਰ ਆਉਣ ਵਾਲੇ ਸਮੇਂ 'ਚ ਦਾਅਵੇ ਵਫਾ ਵੀ ਹੁੰਦੇ ਆ ਕਿ ਨਹੀਂ ਹੁੰਦੇ, ਇਹ ਤੇ ਆਪਾਂ ਨੂੰ ਦੇਖਣਾ ਪਊਗਾ, ਜਿਹੜੀ ਉਡੀਕ ਕਰਨੀ ਪਊ। ਖੈਰ ਸੱਤਾਧਾਰੀ ਧਿਰ ਦੀਆਂ ਸਰਗਰਮੀਆਂ ਵੀ ਕਾਫੀ ਜ਼ਿਆਦਾ ਨੇ। ਜੀ
ਜੀ ਜੀ ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਵੱਖ-ਵੱਖ ਮੁੱਦੇ ਤੁਸੀਂ ਬੜੀ ਆਪਾਂ ਕਹੀਏ ਅਹਿਮ ਤੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ। ਆਪਾਂ ਕੱਲ੍ਹ ਦੁਬਾਰਾ ਫੇਰ ਜੁੜਦੇ ਹਾਂ, ਫਿਰ ਕਿਸੇ ਨਾ ਕਿਸੇ ਸਿਆਸੀ ਅਤੇ ਪੰਜਾਬ ਨਾਲ ਸੰਬੰਧਿਤ ਵੱਡੇ ਮੁੱਦੇ ਤੇ ਗੱਲਬਾਤ ਕਰਾਂਗੇ। ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸਭ ਦੇ ਨਾਲ ਸਾਂਝੀ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.